ਸਾਥੀ ਪਹੁੰਚੇ ਨੇ। ਚੰਡੀਗੜ੍ਹ ਪਲਾਂਟ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਚੰਡੀਗੜ੍ਹ ਪਲਾਂਟ ਤੋਂ ਆਏ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸਾਡਾ ਏਕਾ।
ਜਿਹੜੇ ਪਹਿਲਾਂ ਸਾਡੇ ਸਾਥੀ ਆਏ ਸੀ, ਇੱਕ ਘਣੀਏ ਕੇ ਬਾਂਗਰ ਤੋਂ ਸਾਥੀ ਆਏ ਸੀ, ਇੱਕ ਹੁਸ਼ਿਆਰਪੁਰ ਤੋਂ ਵੀਰੇ, ਹੁਣ ਸਾਥੀ ਸਾਡੇ ਚੰਡੀਗੜ੍ਹ ਪਲਾਂਟ ਤੋਂ ਆਏ ਆ ਜੀ, ਚੰਡੀਗੜ੍ਹ ਪਲਾਂਟ ਤੋਂ ਆਏ ਆ। ਕੱਲ ਘਣੀਏ ਕੇ ਬਾਂਗਰ ਤੇ ਹੁਸ਼ਿਆਰਪੁਰ ਦੇ ਸਾਥੀ ਅਸੀਂ ਅੱਜ ਸੱਦੇ, ਅੱਜ ਸੱਦਾ ਲਾਇਆ। ਕੱਲ ਦੇ ਹਕੂਮਤ ਦੇ ਰਵੱਈਏ ਨੂੰ ਵੇਖ ਕੇ ਅਸੀਂ ਦੋ ਪਲਾਂਟਾਂ ਤੋਂ ਸਾਥੀ ਅੱਜ ਸੱਦੇ ਆ। ਇਹ ਸਾਰੇ ਸਾਥੀਆਂ ਦਾ ਵੇਰਕਾ Milk Plant and Cattle Feed Plant Worker Union Punjab ਵੱਲੋਂ ਇੱਥੇ ਪਹੁੰਚਣ ਤੇ ਧੰਨਵਾਦ ਕੀਤਾ ਜਾਂਦਾ। ਅਗਲੇ ਸਾਡੇ ਸਾਥੀ ਅਜੀਤ ਸਿੰਘ ਜੀ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਤੋਂ ਆਪਣੇ ਵਿਚਾਰ ਸਾਂਝੇ ਕਰਨਗੇ। ਸਾਥੀਓ, ਸਾਰਿਆਂ ਨੇ ਬੈਠ ਕੇ ਪ੍ਰਧਾਨ ਜੀ ਹੋਣਾਂ ਦੇ ਵਿਚਾਰ ਸੁਣਨੇ।
ਬਹੁਤ ਹੀ ਸਤਿਕਾਰਯੋਗ ਵੱਖ-ਵੱਖ ਜ਼ਿਲ੍ਹਿਆਂ ਤੋਂ ਪਹੁੰਚੇ ਹੋਏ ਵੇਰਕਾ ਮਿਲਕ ਪਲਾਂਟ ਦੇ ਸਾਥੀਓ, ਕਿਸਾਨ ਜਥੇਬੰਦੀਆਂ ਦੇ ਨੁਮਾਇੰਦਾ ਸਾਹਿਬਾਨ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਬਹੁਤ ਹੀ ਵਧਾਈ ਦੇ ਪਾਤਰ ਹੋ। ਤੁਸੀਂ ਸਾਰਿਆਂ ਨੇ ਰਲ ਮਿਲ ਕੇ ਜੋ ਇਹ ਸੰਘਰਸ਼ ਲੜ ਰਹੇ ਹੋ, ਤੁਸੀਂ ਜਾਬਤੇ ਨੂੰ ਬਰਕਰਾਰ ਰੱਖਿਆ, ਹਕੂਮਤ ਦੀਆਂ ਅੱਖਾਂ ਖੋਲ੍ਹਣ ਲਈ ਜਾਬਰ ਤੇ ਜ਼ੁਲਮ ਸਰਕਾਰ ਦੇ ਵਿਰੁੱਧ ਜੋ ਤੁਸੀਂ ਏਕਾ ਬਣਾ ਕੇ ਇਹ ਲੜਾਈ ਲੜਨ ਜਾ ਰਹੇ ਹੋ ਤੇ ਇਹਦੇ ਵਿੱਚ ਜਿੱਤ ਵੀ ਹਾਸਲ ਹੋਊਗੀ ਤੇ ਇੱਕ ਦਿਨ ਇਹਨੂੰ ਸਰਕਾਰ ਨੂੰ ਮੂੰਹ ਤੇ ਮੂੰਹ ਡਿੱਗਣਾ ਪਊਗਾ। ਜਿਹੜਾ ਇਹ ਵੇਰਕਾ ਮਿਲਕ ਪਲਾਂਟ ਦਾ ਮੈਨੇਜਮੈਂਟ ਆ, ਇਹ ਤਾਨਾਸ਼ਾਹੀ ਫਰਮਾਨ ਆਪਦੇ ਦੇ ਰਿਹਾ, ਸਰਕਾਰ ਦੇ ਨਾਲ ਕੁੱਤੀ ਚੋਰਾਂ ਦੇ ਨਾਲ ਰਲੀ ਹੋਈ ਆ ਨੇ। ਮੈਂ ਕੱਲ ਵੀ ਗੱਲ ਕੀਤੀ ਸੀ ਕਿ ਲਗਭਗ 15-15, 20-20 ਸਾਲ ਜਿਨ੍ਹਾਂ ਨੇ 10-10 ਹਜ਼ਾਰ, 15-15 ਹਜ਼ਾਰ ਤਨਖਾਹ ਦੇ ਉੱਤੇ ਆਪਣੇ 24-24 ਘੰਟੇ ਮਿਲਕ ਪਲਾਂਟ ਦੇ ਲਈ ਦਿੱਤਾ, ਆਪਦਾ ਖੂਨ ਪਸੀਨਾ ਬਹਾਇਆ ਤੇ ਅੱਜ ਉਹਨਾਂ ਨੂੰ ਸੜਕਾਂ ਤੇ ਰੋਲਣ ਲਈ ਇਹ ਮੈਨੇਜਮੈਂਟ ਨੇ ਮਜਬੂਰ ਕੀਤਾ। ਜਦ ਕਿ ਬਣਦਾ ਤਾਂ ਇਹ ਸੀ ਕਿ ਇਹਨਾਂ ਨੂੰ ਤਜਰਬਾ ਸੀ, ਇਹਨਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਸੀ ਤੇ ਇਹਨਾਂ ਨੂੰ ਇਹ ਪੱਕੇ ਕਰਦੇ ਤੇ ਇਹਨਾਂ ਦੇ ਪਰਿਵਾਰਾਂ ਦੀ, ਇਹਨਾਂ ਦੇ ਚੁੱਲ੍ਹਿਆਂ ਦੀ ਅੱਗ ਨੂੰ ਬਰਕਰਾਰ ਰੱਖਦੇ, ਕਿਉਂਕਿ ਇਹ ਉਹ ਲੋਕ ਨੇ ਜਿਨ੍ਹਾਂ ਨੇ ਪਹਿਲੇ ਦਿਨ ਤੋਂ ਵੇਰਕਾ ਮਿਲਕ ਪਲਾਂਟ ਨੂੰ ਖੜੇ ਕਰਨ ਲਈ ਅਤੇ ਵੇਰਕਾ ਮਿਲਕ ਪਲਾਂਟ ਦੀਆਂ ਉਪਲਬਧੀਆਂ ਦੇ ਲਈ ਵਡਮੁੱਲਾ ਯੋਗਦਾਨ ਪਾਇਆ। ਨੌਜਵਾਨ ਵੀਰੋ ਤੇ ਮੇਰੀਆਂ ਭੈਣਾਂ ਵੀ ਬੈਠੀਆਂ ਨੇ, ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਤੁਸੀਂ ਸਾਰਿਆਂ ਨੇ ਇਹ ਸਟੈਂਡ ਛੱਡਣਾ ਨਹੀਂ। ਤੁਹਾਨੂੰ ਇਹ ਸਰਕਾਰਾਂ ਭੜਕਾਉਣਗੀਆਂ, ਤੁਹਾਨੂੰ ਮੈਨੇਜਮੈਂਟ ਭੜਕਾਊਗੀ। ਆਪਦਾ ਸੰਘਰਸ਼ ਨੂੰ ਸ਼ਾਂਤਮਈ ਰੱਖਿਓ। ਸ਼ਾਂਤਮਈ ਰਹਿ ਕੇ ਆਪਦੇ ਜੋ ਮੰਗਾਂ ਨੇ ਉਹ ਆਪਾਂ ਇਹਨਾਂ ਤੋਂ ਮਨਵਾਉਣੀਆਂ ਨੇ। ਤੇ ਆ ਜਿਹੜਾ ਵੇਰਕਾ ਮਿਲਕ ਪਲਾਂਟ ਦਾ ਜੀਐਮ ਹੈ, ਜਿਹੜਾ ਵੇਰਕਾ ਮਿਲਕ ਪਲਾਂਟ ਦੀ ਮੈਨੇਜਮੈਂਟ ਹੈ, ਜਿਹਨੇ ਵੇਰਕਾ ਮਿਲਕ ਪਲਾਂਟ ਦਾ ਬੇੜਾ ਗਰਕ ਕੀਤਾ, ਅਸੀਂ ਹੁਣ ਇਹ ਸੰਘਰਸ਼ ਵਿੱਢਾਂਗੇ ਕਿ ਜਿਹੜੇ ਸਾਡੇ ਆ ਨੌਜਵਾਨ, ਇਹਨਾਂ ਨੂੰ ਪੱਕੇ ਕਰੋ ਤੇ ਬੇਈਮਾਨ ਨੂੰ ਇਹ ਵੇਰਕਾ ਮਿਲਕ ਪਲਾਂਟ ਦੇ ਵਿੱਚੋਂ ਕੱਢੋ। ਜਦੋਂ ਤੱਕ ਇਹੋ ਜਿਹੇ ਚੋਰਾਂ ਨੂੰ, ਇਹੋ ਜਿਹੀਆਂ ਮੈਨੇਜਮੈਂਟਾਂ ਜਿਹੜੀਆਂ ਪਿੰਡਾਂ ਨਾਲ ਜੁੜੀਆਂ ਹੋਣ, ਜਿਹੜੀਆਂ ਲੋਕਾਂ ਦੇ ਕਿਰਤੀ ਧੰਦਿਆਂ ਨਾਲ ਜੁੜੀਆਂ ਹੋਣ, ਜਦੋਂ ਇਹੋ ਜਿਹੀਆਂ ਮੈਨੇਜਮੈਂਟਾਂ ਦੇ ਵਿੱਚ ਚੋਰ ਬਹਿ ਜਾਂਦੇ ਨੇ, ਉਹ ਮੈਨੇਜਮੈਂਟਾਂ ਸਾਡਾ ਧੰਦਾ ਜਿਹੜਾ ਪਿਤਾ ਪੁਰਖੀ ਚੱਲਿਆ ਆਉਂਦਾ, ਸਾਡੇ ਕਿਸਾਨ ਭਰਾ ਦੁੱਧ ਵੇਚ ਕੇ ਗੁਜ਼ਾਰਾ ਕਰਦੇ ਨੇ ਤੇ ਸਾਡੇ ਮੁਲਾਜ਼ਮ ਸਾਡੇ ਕਿਸਾਨਾਂ ਦੇ ਮੁੰਡੇ, ਸਾਡੇ ਮਜ਼ਦੂਰਾਂ ਦੇ ਮੁੰਡੇ, ਸਾਡੇ ਹੀ ਭਾਈਚਾਰੇ ਦੇ ਸਾਰੇ ਲੋਕ ਇੱਥੇ ਆ ਕੇ ਕੰਮ ਕਰਦੇ ਨੇ ਤੇ 15-15, 20-20 ਸਾਲ ਗਾਲ ਕੇ ਤੇ ਐਂ ਕੱਢ ਕੇ ਸੁੱਟ ਦਿੰਦੇ ਆ ਜਿਵੇਂ ਖੇਤ ਚੋਂ ਮੂਲੀ ਪੱਟੀ ਦੀ ਆ। ਇਹਨਾਂ ਨੂੰ ਅਸੀਂ ਵਰਤਣ ਨਹੀਂ ਦੇਵਾਂਗੇ। ਅਸੀਂ ਐਲਾਨ ਕਰਦੇ ਆ, ਸਰਕਾਰ ਕੰਨ ਖੋਲ ਕੇ ਸੁਣ ਲਵੇ ਆਪਦੀ ਗੱਲ ਤੇ ਮੈਨੇਜਮੈਂਟ ਸੁਣ ਲਵੇ। ਜੇ ਸਾਡੇ ਨੌਜਵਾਨਾਂ ਦੀ ਰੋਜੀ ਰੋਟੀ ਖੋਈ ਜਾਂ ਕੋਈ ਵੀ ਇਹਨਾਂ ਨੂੰ ਪੱਕਾ ਨਹੀਂ ਕੀਤਾ ਗਿਆ, ਤਾਂ ਅਸੀਂ ਜੀਐਮ ਨੂੰ ਇੱਥੋਂ ਬਾਹਰ ਕਢਾਵਾਂਗੇ ਹਰ ਹਾਲਤ ਦੇ ਵਿੱਚ ਤੇ ਸਾਡੇ ਨੌਜਵਾਨਾਂ ਨੂੰ ਇੱਥੇ ਪੱਕੇ ਕਰਾਵਾਂਗੇ, ਕਿਉਂਕਿ ਇਹਦਾ ਹੱਕ ਇਹਨਾਂ ਦਾ ਬਣਦਾ ਜਿਹਨੇ 15 ਸਾਲ ਦੇ ਦਿੱਤੇ ਹੁਣ ਆਪਦੀ ਜਵਾਨੀ ਦੇ, ਆਪਦਾ ਕੀਮਤੀ ਸਮਾਂ ਜਿਹੜਾ ਹੋਰ ਫੀਲਡ 'ਚ ਵੀ ਆਪਦੀ ਤਰੱਕੀ ਕਰ ਸਕਦਾ ਸੀ, ਉਹਨੇ ਇਹਨੂੰ 15 ਸਾਲ ਦਿੱਤੇ, 20-20 ਸਾਲ ਦਿੱਤੇ ਤੇ ਹੁਣ ਇਹਨਾਂ ਨੂੰ ਇਹ ਕਹਿ ਰਹੇ ਨੇ ਕਿ ਤੁਸੀਂ ਸੜਕਾਂ ਤੇ ਬੈਠੋ। ਸੋ ਨੌਜਵਾਨ ਵੀਰੋ, ਮੈਂ ਤੁਹਾਨੂੰ ਬੇਨਤੀ ਕਰਦਾ, ਤੁਸੀਂ ਜਾਬਤਾ ਬਣਾ ਕੇ ਏਕਾ ਰੱਖਿਓ, ਹੌਸਲਾ ਰੱਖਿਓ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਜਿਹਦੀ ਅਗਵਾਈ ਸਰਦਾਰ ਮਨਜੀਤ ਸਿੰਘ ਧਨੇਰ ਕਰਦੇ ਨੇ, ਅੱਜ ਸਾਡੇ ਵਿਚਕਾਰ ਵੀ ਬੈਠੇ ਨੇ, ਸਪੈਸ਼ਲ ਤੁਹਾਡੇ ਕਰਕੇ ਆਏ ਨੇ ਭਰਾਵੋ, ਆਪਦੀਆਂ ਹੱਕਾਂ ਲਈ ਆਏ ਨੇ। ਇਹ ਪੰਜਾਬ ਦੇ ਲਈ ਲੜਨ ਵਾਲੀ ਜਥੇਬੰਦੀ ਆ ਜਿਹਨੇ ਮਹਿਲ ਕਲਾਂ ਦੇ ਘੋਲ ਦੇ ਵਿੱਚ ਦੱਸਤਾ ਸੀ ਕਿ ਸਰਕਾਰਾਂ ਨੂੰ ਕਿਵੇਂ ਮੂੰਹ ਤੇ ਮੂੰਹ ਸੁੱਟਿਆ ਜਾਂਦਾ। ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦਾ ਇਤਿਹਾਸ ਪੜ੍ਹ ਲਵੇ ਜੀਐਮ, ਜਿਨ੍ਹਾਂ ਨੇ ਤਹਿਸੀਲਦਾਰਾਂ ਨੂੰ, ਡਿਪਟੀਆਂ ਨੂੰ ਸਜ਼ਾ ਕਰਾਈ ਆ ਭਰਾਵੋ, ਸਜ਼ਾ। ਜਿਹੜੇ ਕਹਿੰਦੇ ਸੀ ਅਸੀਂ ਨੱਕ ਤੇ ਮੱਖੀ ਨਹੀਂ ਬਹਿਣ ਦਿੰਦੇ, ਇਹ ਜੀਐਮ ਕੀ ਚੀਜ਼ ਆ? ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ, ਜਿਵੇਂ ਮਹਿਲ ਕਲਾਂ ਦੀ ਧਰਤੀ ਦੇ ਉੱਤੇ ਘੋਲ ਜਿੱਤਿਆ।
ਕਿਸਾਨ ਮਜ਼ਦੂਰ ਏਕਤਾ!
ਜਿਵੇਂ ਮਹਿਲ ਕਲਾਂ ਦੀ ਧਰਤੀ ਦੇ ਉੱਤੇ ਆਪਾਂ ਘੋਲ ਜਿੱਤਿਆ, ਜਿਵੇਂ ਲੈਂਡ ਪੂਲਿੰਗ ਵਾਪਸ ਕਰਾਈ ਆ, ਜਿਵੇਂ ਹੋਰ ਵੱਡੇ ਵੱਡੇ ਗਰਾਵਾਂ ਦਾ ਬਹੁਤ ਸਾਰੇ ਸੰਘਰਸ਼ ਆਪਣੀ ਜਥੇਬੰਦੀ ਨੇ ਜਿੱਤੇ ਨੇ, ਉਸੇ ਤਰ੍ਹਾਂ ਹੀ ਆਹ ਭਰਾਵਾਂ ਦੀ ਜਿੱਤ ਹੋਊਗੀ। ਕੱਲਾ ਕੱਲਾ ਵੀਰ ਪੱਕਾ ਹੋਊਗਾ, ਜੀਐਮ ਇੱਥੋਂ ਦਾ ਬਾਹਰ ਕਢਾਇਆ ਜਾਊਗਾ। ਇੰਨੀਆਂ ਹੀ ਬੇਨਤੀਆਂ ਕਰਦਾ, ਤੁਹਾਡਾ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵੇਰਕਾ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੋ ਵਰਕਰ ਸਾਥੀਓ,
ਲਾਈਵ ਨਹੀਂ ਕਰਨੀ ਪਾਲੇ ਦਾ ਦਿੱਤੀ ਚਾਚੇ ਨੂੰ।
ਇਹ ਸੀਗੇ ਬਲਾਕ ਸਕੱਤਰ ਅਜੀਤ ਸਿੰਘ ਬੀਕੇਯੂ ਦਾ, ਬਹੁਤ ਬਹੁਤ ਧੰਨਵਾਦ।
ਵੀਡੀਓ ਹੀ ਬੰਦ ਕਰਤਾ।
ਹੁਣ ਮੈਂ ਸੂਬਾ ਪ੍ਰਧਾਨ ਮਨਜੀਤ ਸਿੰਘ ਜੀ ਬੀਕੇਯੂ,
ਲਾਈਵ ਕਰਨੀ ਆ ਨਾ ਵੀਡੀਓ? ਠੀਕ ਆ।
ਉਹਨਾਂ ਨੂੰ ਕਹੂੰਗਾ ਕਿ ਉਹ ਆਪਦੇ ਵਿਚਾਰ ਸਾਡੇ ਨਾਲ ਸਾਂਝੇ ਕਰਨ। ਸੂਬਾ ਪ੍ਰਧਾਨ ਮਨਜੀਤ ਸਿੰਘ ਜੀ।
ਸੰਘਰਸ਼ ਦੇ ਮੈਦਾਨ ਦੇ ਵਿੱਚ ਡਟੇ ਹੋਏ ਸੰਗਰਾਮੀ ਯੋਧਿਓ, ਸਲਾਮ ਆ ਤੁਹਾਨੂੰ। ਤੁਸੀਂ ਅੱਜ ਦੇ ਜ਼ਮਾਨੇ ਦੇ ਵਿੱਚ ਝੰਡੇ ਉੱਚੇ ਚੱਕ ਕੇ, ਮੁੱਕੇ ਲਹਿਰਾ ਕੇ ਸਮੇਂ ਦੇ ਹਾਕਮਾਂ ਨੂੰ ਵੰਗਾਰ ਰਹੇ ਹੋ। ਹਿਸਾਬ ਕਿਤਾਬ ਜਿਹਾ ਨਹੀਂ ਲੱਗਦਾ ਵੀ ਗੱਲ ਕਿੱਧਰੋਂ ਜੇ ਸ਼ੁਰੂ ਕਰੀ ਜਾਓ, ਕਿਉਂਕਿ ਤਾਣੀ ਉਲਝੀ ਪਈ ਆ। ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਪਲੱਸ ਸੰਯੁਕਤ ਕਿਸਾਨ ਮੋਰਚਾ, ਖਾਸ ਕਰਕੇ ਆਹ ਜਿਹੜਾ ਮਿਲਕ ਪਲਾਂਟ ਲੁਧਿਆਣਾ, ਇਹ ਕਿਵੇਂ ਬਰਬਾਦੀ ਦੇ ਰਾਹ ਪਿਆ ਹੋਇਆ ਸਾਡੇ ਪਿੰਡਾਂ ਦੀਆਂ ਸੁਸਾਇਟੀਆਂ ਨੂੰ। ਜਿਹੜਾ ਮੌਜੂਦਾ ਇੱਥੇ ਜੀਐਮ ਹੈ, ਲਗਭਗ 2-3 ਸਾਲ ਤੋਂ ਲੁਕਣ ਮੀਚੀਆਂ ਖੇਡ ਰਿਹਾ ਹੈ, ਕਿੱਡੇ ਕਿੱਡੇ ਘਪਲੇ ਕੀਤੇ ਹੋਏ ਆ। ਸਰਕਾਰ ਇਹਨੂੰ ਥਾਪੀ ਕਿਉਂ ਦਿੰਦੀ ਆ, ਇਸ ਮਸਲੇ ਤੇ ਮੈਂ ਹੈਰਾਨ ਆ। ਤੁਹਾਨੂੰ ਇੱਕ ਗੱਲ ਯਾਦ ਕਰਾਉਣ ਲੱਗਿਆ, ਜਿੱਦਣ ਮੁੱਖ ਮੰਤਰੀ ਸਾਡੇ ਉਸ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਦੇ ਵਿੱਚੋਂ ਭੱਜਿਆ ਉੱਠ ਕੇ, ਉਹਨੂੰ ਭਜਾਉਣ ਵਾਲਾ ਤੁਹਾਡਾ ਇਹੀ ਐਮਡੀ ਸੀ। ਹੁਣ ਤੁਸੀਂ ਕਹੋਗੇ ਕਿਵੇਂ? ਸਾਡੇ ਵਿਸ਼ੇ ਵੰਡੇ ਹੋਏ ਸੀ, ਅੱਡ ਅੱਡ ਵਿਸ਼ਿਆਂ ਤੇ ਸਾਡੀ ਲੀਡਰਸ਼ਿਪ ਗੱਲ ਕਰਦੀ ਸੀ। ਜਦੋਂ ਰਾਜੇਵਾਲ ਸਾਹਿਬ ਆਹ ਸਹਿਕਾਰੀ ਸਭਾਵਾਂ ਦੇ, ਸਹਿਕਾਰੀ ਪਲਾਂਟਾਂ ਦੇ ਗੱਲ ਕਰਨ ਲੱਗੇ ਤਾਂ ਮੁੱਖ ਮੰਤਰੀ ਨੂੰ ਗੱਲ ਨਹੀਂ ਆਈ। ਜਦੋਂ ਮੁੱਖ ਮੰਤਰੀ ਨੂੰ ਗੱਲ ਨਹੀਂ ਆਈ ਤਾਂ ਮੀਟਿੰਗ ਤੋਂ ਉੱਠ ਕੇ ਭੱਜ ਗਿਆ ਤੇ ਅੱਜ ਤੱਕ ਜਵਾਬ ਦੇ ਨਹੀਂ ਸਕਿਆ। ਜਵਾਬ ਅਸੀਂ ਇਹ ਮੰਗਦੇ ਸੀ ਵੀ ਜਿੱਥੇ ਇਮਾਨਦਾਰੀ ਨਾਲ ਕੰਮ ਹੋ ਰਿਹਾ ਸਹਿਕਾਰੀ ਮਹਿਕਮੇ ਦੇ ਵਿੱਚ, ਉੱਥੇ ਮੈਂ ਖੁਦ ਪੰਜਾਬ ਦੀਆਂ ਮੈਨੂੰ ਲੱਗਦਾ 150-200 ਸੁਸਾਇਟੀਆਂ ਦਾ ਐਨਾਲਿਸਿਸ ਕੀਤਾ, ਜਿਹੜੀਆਂ 10 ਕਰੋੜ ਰੁਪਈਆ ਮੁਨਾਫੇ 'ਚ ਹੈਗੀਆਂ, ਉਹ ਕਿਉਂ ਨੇ? ਕਿਉਂਕਿ ਲੋਕਾਂ ਨੇ ਆਪ ਦਾ ਅਦਾਰਾ ਬਣਾ ਕੇ ਉਹਨੂੰ ਸਫਲ ਬਣਾਇਆ ਹੋਇਆ। ਪਰ ਦੂਜਾ ਪਾਸਾ, ਜਿੱਥੇ ਇਹੋ ਜਿਹੇ ਲੁਟੇਰੇ ਅਫਸਰ ਤੇ ਹੋਰ ਅਫਸਰਸ਼ਾਹੀ ਰਲ ਕੇ ਉਹਨਾਂ ਸੁਸਾਇਟੀਆਂ ਨੂੰ, ਚਾਹੇ ਉਹ ਖਾਦ ਵਾਲੀਆਂ ਸੁਸਾਇਟੀਆਂ, ਚਾਹੇ ਮਿਲਕ ਸੁਸਾਇਟੀਆਂ, ਉਹਨਾਂ ਨੂੰ ਲੱਖਾਂ ਰੁਪਏ ਦਾ ਕਰਜ਼ਾਈ ਕੀਤਾ ਹੋਇਆ। ਮੇਰੀ ਆਪ ਦੀ ਪਿੰਡ ਦੀ ਸੁਸਾਇਟੀ, ਚਾਰ ਪਿੰਡਾਂ ਦੀ ਮਤਲਬ ਸੀਗੀ, 80 ਲੱਖ ਦੀ ਡਿਫਾਲਟਰ ਹੈ। ਬੜੇ ਮੁਰਗੇ ਬਣੇ ਆ ਉੱਥੇ, ਬੜੇ ਮੀਟ ਚੱਲੇ ਆ ਤੇ ਜਿਹੜੇ ਸਿਆਸੀ ਲੀਡਰ ਸੀ ਉਹ ਵੀ ਬੱਸਾਂ ਪਾ ਗਏ ਤੇ ਜਿਹੜੀ ਅਫਸਰਸ਼ਾਹੀ ਸੀ ਉਹ ਵੀ ਬੱਸਾਂ ਪਾ ਗਈ। ਮੈਨੂੰ ਹੈਰਾਨੀ ਹੋਈ, ਜਿਹੜੇ ਮੁਲਾਜ਼ਮ ਨੇ ਸਾਡੀ ਸੁਸਾਇਟੀ ਦਾ ਬੇੜਾ ਗਰਕ ਕੀਤਾ ਸੀ, ਸੈਕਟਰੀ ਸੀਗਾ, ਅਸੀਂ ਉਹਦੀਆਂ ਰਿਪੋਰਟਾਂ ਭੇਜੀਆਂ, ਸਬੂਤ ਭੇਜੇ ਵੀ ਇਹਨੇ ਆਹ ਘਪਲੇ ਕੀਤੇ ਆ। ਉਹ 6 ਮਹੀਨੇ ਬਾਅਦ ਭਰਾ ਮੇਰਿਓ ਉਹ ਇੰਸਪੈਕਟਰ ਬਣ ਕੇ ਆ ਗਿਆ ਸਾਡੇ ਇਲਾਕੇ 'ਚ। ਜਾਣੀ ਇਹ ਮੈਂ ਤੁਹਾਨੂੰ ਇੱਕ ਨਮੂਨਾ ਦਿਖਾਇਆ, ਕਿੰਨੀ ਇਮਾਨਦਾਰੀ ਵਾਲੇ ਅਫਸਰ ਹੁੰਦੇ ਆ ਜਿਹੜੇ ਥੱਲਿਓਂ ਵੀ ਫਿਰ ਉਹੋ ਜਿਹੇ ਲੱਭਦੇ ਆ। ਉਹ ਤੁਹਾਨੂੰ ਨਹੀਂ ਲੱਭਣਗੇ, ਤੁਸੀਂ ਤਾਂ ਉਹਦੇ ਅੱਖਾਂ ਦੇ ਵਿੱਚ ਰੋੜ ਵਾਂਗੂ ਰੜਕੋਗੇ ਜਿਹੜੇ ਤੁਸੀਂ ਬੈਠੇ ਹੋ। ਉਹ ਆਪਦੇ ਕੌਲੀ ਚੱਟ ਲੱਭਦੇ ਹੁੰਦੇ ਆ ਤੇ ਉਹਨਾਂ ਨੂੰ ਤਰੱਕੀਆਂ ਦਿੰਦੇ ਹੁੰਦੇ ਆ। ਮੈਨੂੰ ਯਾਦ ਆ, ਅੱਜ ਵੀ ਡਰ ਕੇ ਉੱਠਦਾ ਕਈ ਵਾਰੀ, ਕਿਉਂ ਵੀ ਮੈਂ ਵੀ ਇਸ ਮਿਲਕ ਪਲਾਂਟ ਦਾ ਨੂਣ ਖਾਧਾ। 3 ਸਾਲ ਨੌਕਰੀ ਕੀਤੀ ਆ, ਉਹ ਤੋਂ ਬਾਅਦ ਰਿਜ਼ਾਈਨ ਕਰਕੇ ਗਿਆ। ਸਾਲ 80 ਦੇ ਵਿੱਚ ਇਹੋ ਜਿਹਾ ਹੀ ਕੋਈ ਅਫਸਰ ਸੀ ਇੱਥੇ, ਜਦੋਂ 20 ਕੈਨ 20 ਮਣ ਘਿਓ ਡੁੱਲਿਆ ਤੇ ਇਹਨਾਂ ਨੇ ਕਾਗਜ਼ਾਂ 'ਚ ਨਹੀਂ ਡੋਲਿਆ, ਉਹ ਫਰਸ਼ 'ਚ ਹੀ ਡੋਲਤਾ। ਡੁੱਲਿਆ ਕਿਵੇਂ? ਅਣਜਾਣ ਆਪਰੇਟਰ ਲਾ ਕੇ, ਜਿਹਨੇ ਦੁੱਧ ਧਾਰ ਘਿਓ ਤਾਹਾਂ ਚਾੜਨਾ ਸੀ ਬਣਾ ਕੇ, ਉਹ ਛੁੱਟੀ ਤੇ ਸੀ, ਅਣਜਾਣ ਭੇਜਤਾ, ਉਹਨੇ ਸਟੀਮ ਨਹੀਂ ਮਾਰੀ ਪਾਈਪਾਂ 'ਚ, ਪਾਈਪਾਂ ਬੰਦ ਸੀ, ਥੱਲੇ ਖੋਲਤਾ, ਸਾਰਾ ਫਰਸ਼ ਤੇ ਚੱਲਿਆ ਤੇ ਉਹਨੂੰ ਕੁਛ ਨਹੀਂ ਸੀ ਕਿਹਾ, ਉਹਨੂੰ ਤਰੱਕੀ ਮਿਲ ਗਈ ਜਿਹਨੇ 20 ਮਣ ਘਿਓ ਡੋਲਿਆ ਸੀ ਅਫਸਰ ਨੂੰ। ਜਿਹੜੀ ਉੱਥੋਂ ਬਰਬਾਦੀ ਦਾ ਸਮਾਂ ਸ਼ੁਰੂ ਹੋਇਆ ਹੋਇਆ। ਭਰਾ ਮੇਰਿਓ, ਜਿਹੋ ਜਿਹੇ ਰਾਜ ਲਈ ਆਪਾਂ ਲਲਕਾਰੇ ਮਾਰਦੇ ਆ ਉੱਚੀਆਂ ਜ਼ਮੀਰਾਂ ਕਰਕੇ। ਇਹ ਅਸੀਂ ਦੇਖਿਆ ਇਤਿਹਾਸ ਦੇ ਵਿੱਚ, ਰੂਸ ਦੀ ਧਰਤੀ ਤੇ ਇਨਕਲਾਬ ਹੋਇਆ ਸੀ 1917 ਦੇ ਵਿੱਚ। ਉਹ ਇਨਕਲਾਬ ਕੀ ਸੀ? ਇਹੋ ਜਿਹੇ ਜਿਹੜੇ ਭ੍ਰਿਸ਼ਟ ਅਫਸਰ ਸੀ, ਜਿਹੜੇ ਰਾਜਾਸ਼ਾਹੀ ਦੇ ਤਖਤ ਤੇ ਬੈਠੇ ਸੀ, ਉਹਨਾਂ ਨੂੰ ਪਟਕਾ ਕੇ ਲੋਕਾਂ ਨੇ ਇਕੱਠ ਨੇ ਥੱਲੇ ਮਾਰਿਆ ਸੀ ਤੇ ਇਕੱਠ ਲੋਹੇ ਦੀ ਲੱਠ ਨੇ ਆਹ ਸਹਿਕਾਰੀ ਅਦਾਰਾ ਸ਼ੁਰੂ ਕੀਤਾ ਸੀ ਰੂਸ ਦੀ ਧਰਤੀ ਤੇ। ਲੋਕ ਹੀ ਪੈਦਾ ਕਰਦੇ ਸੀ, ਲੋਕਾਂ 'ਚ ਹੀ ਵੰਡਿਆ ਜਾਂਦਾ ਸੀ ਤੇ 40 ਸਾਲ ਚੱਲਿਆ ਇਹ। ਉਹਦੇ ਵਿੱਚ ਵੀ ਕਾਲੀਆਂ ਭੇਡਾਂ ਬਣ ਗਈਆਂ ਇਹੋ ਜਿਹੀਆਂ, ਇੱਥੋਂ ਦੇ ਐਮਡੀ ਵਰਗੀਆਂ ਕਾਲੀਆਂ ਭੇਡਾਂ ਨੇ 40 ਸਾਲ ਬਾਅਦ ਉਹ ਵੀ ਇਨਕਲਾਬ ਆ ਜਿਹੜਾ ਉਹ ਫੇਲ ਕੀਤਾ। ਪਰ ਮੈਂ ਇੱਕ ਤੁਹਾਨੂੰ ਦੱਸ ਦਿਆਂ, ਰੂਸ ਦੇ ਇਨਕਲਾਬ ਤੋਂ ਭਾਰਤ ਦਾ ਨਹਿਰੂ ਇੱਕ ਚੀਜ਼ ਲੈ ਕੇ ਆਇਆ ਸੀ, ਆ ਜਿਹੜੀ ਦੇ ਆਸਰੇ ਤੁਸੀਂ ਬੈਠੇ ਹੋ, ਜਿਹਦੇ ਤੋਂ ਰੋਟੀ ਆਪਾਂ ਖਾਂਦੇ ਆ, ਅਸੀਂ ਦੁੱਧ ਪੈਦਾ ਕਰਕੇ ਪਾਉਂਦੇ ਆ, ਸੁਸਾਇਟੀਆਂ ਨੂੰ ਮੁਨਾਫੇ 'ਚ ਰੱਖਦੇ ਆ ਤੇ ਸਾਡੀ ਕਿਰਤ ਦਾ ਮੁੱਲ ਸਾਨੂੰ ਮਿਲਦਾ। ਇਹ ਜਿਹੜਾ ਰੂਸ ਚੋਂ ਆਇਆ ਹੋਇਆ ਨਮੂਨਾ ਇੱਕੋ ਇੱਕ ਰਹਿ ਗਿਆ, ਪਰ ਇੱਥੋਂ ਦੀ ਮੈਨੇਜਮੈਂਟ, ਇੱਥੋਂ ਦੀ ਅਫਸਰਸ਼ਾਹੀ ਤੇ ਇੱਥੋਂ ਦੀ ਸਰਕਾਰ ਜਿਹੜੀਆਂ ਬਦਲ ਬਦਲ ਕੇ ਆਈ ਆ ਕਿ ਸਰਕਾਰਾਂ ਕਹਾਈ ਜਾਂਦੀਆਂ, ਪਰ ਉਹ ਸਰਕਾਰਾਂ ਇਹ ਪੱਕੀ ਸਰਕਾਰ ਦੀਆਂ ਧੂ ਧੂ ਹੁੰਦੀਆਂ, ਧੂ ਧੂ। ਤੁਹਾਡੇ ਵੋਟ ਪਾਈ ਤੋਂ ਸਰਕਾਰਾਂ ਨਹੀਂ ਬਦਲਦੀਆਂ। ਪੱਕੀ ਸਰਕਾਰ ਤਾਂ ਆਹ ਹੁੰਦੇ ਆ ਜਿਹੜੇ ਬੈਠੇ ਆ ਅੰਦਰ। ਇਹਨਾਂ ਨੂੰ ਪਤਾ ਕਿਹੜੇ ਮਿਲਕ ਪਲਾਂਟ ਦੀ ਬਦਲੀ ਕਰਾਉਣੀ ਆ ਤੇ ਕਿਵੇਂ ਮਹਾਤਮਾ ਗਾਂਧੀ ਨੂੰ ਸਤਿਕਾਰ ਕਰਦੇ ਆ। ਮਹਾਤਮਾ ਗਾਂਧੀ ਇਹਨਾਂ ਨੂੰ ਜਿਉਂਦਾ ਰੱਖਦਾ। ਤੇ ਜਿਹੜੀ ਅੱਜ ਸਰਕਾਰ ਜਿਹਦੇ 'ਚ ਬਿਲਕੁਲ ਭ੍ਰਿਸ਼ਟਾਚਾਰ ਹੈ ਨਹੀਂ, ਭਗਵੰਤ ਮਾਨ ਦੀ ਸਾਫ਼ ਸੁਥਰੀ ਸਰਕਾਰ, ਜਿਹਦੇ 'ਚ ਇੱਕ ਡੀਆਈਜੀ ਫੜਿਆ ਜਿਹਤੋਂ ਕਰੋੜਾਂ ਰੁਪਈਆ ਨਗਦ ਕੈਸ਼ ਨਿਕਲਿਆ, ਆਉਣੀ ਤਾਂ ਸ਼ਰਮ ਚਾਹੀਦੀ ਸੀ ਇੱਥੋਂ ਦੀ ਸਰਕਾਰ ਨੂੰ, ਇੱਥੋਂ ਦੇ ਅਫਸਰਸ਼ਾਹੀ ਨੂੰ, ਜਿਹੜੀ ਭ੍ਰਿਸ਼ਟਾਚਾਰ ਤੋਂ ਮੁਕਤ ਹੈ। ਪਰ ਸ਼ਰਮ ਨਹੀਂ ਆਈ, ਬੇਸ਼ਰਮੀ 'ਚ ਵਾਧਾ ਹੋ ਗਿਆ। ਉਹਦੀ ਥਾਂ ਤੇ ਨਾਨਕ ਸਿੰਘ ਲਾਤਾ ਡੀਆਈਜੀ, ਨਾਂ ਬੜਾ ਪਵਿੱਤਰ ਹੈ। ਉਹ ਸ਼ੇਰ ਬੱਗਿਆ, ਇੱਕ ਵਾਰ ਤੂੰ ਮੈਨੂੰ ਮਾਨਸਾ ਮਿਲਿਆ ਸੀ, ਝੂਠਾ ਲਾਰਾ ਲਾਇਆ ਸੀ, ਮੈਂ ਤੈਨੂੰ ਉਦੋਂ ਵੀ ਕਿਹਾ ਸੀ ਬਈ ਤੂੰ ਨਾਨਕ ਸਿੰਘ ਨਾਂ ਰਖਵਾਉਣ ਦੇ ਕਾਬਲ ਹੀ ਹੈ ਨਹੀਂ। ਉਹ ਸਾਡਾ ਨਾਨਕ ਕੀ ਕਹਿੰਦਾ? ਤੂੰ ਸਾਡੇ ਨਾਨਕਾਂ ਚੋਂ ਨਹੀਂ ਹੈ। ਤੂੰ ਸ਼ਰੇਆਮ ਝੂਠ ਬੋਲਿਆ ਯੂਨੀਵਰਸਿਟੀ ਵਾਲੇ ਦਿਨ। ਪੰਜਾਬ ਦੀ ਪੁਲਿਸ ਸਾਡੇ ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ ਕੁੱਟਣ ਲੱਗੀ ਹੋਈ ਆ। ਉਹ ਬਿਆਨ ਦਿੰਦਾ ਨਾਨਕ ਸਿੰਘ, ਕਹਿੰਦਾ ਕੋਈ ਗਿਆ ਹੀ ਨਹੀਂ ਪੰਜਾਬ ਪੁਲਿਸ ਦਾ ਤਾਂ।
ਕੱਲੀ ਪੰਜਾਬ ਪੁਲਿਸ ਨਹੀਂ, ਜਿੱਥੇ ਵੇਰਕਾ ਮਿਲਕ ਪਲਾਂਟ ਦੇ ਮੂਹਰੇ ਅਸੀਂ ਬੈਠੇ ਸੀ, 100 ਦੀ ਟੋਲੀ ਹਰਿਆਣੇ ਵਾਲਿਆਂ ਦੀ ਭਜਾਈ ਆ ਸੀ ਟਾਂਗਾਂ ਵਾਲੀ, ਉਹ ਹਰਿਆਣੇ ਦੀ ਪੁਲਿਸ ਸੀ। ਮੈਂ ਇਹ ਉਦਾਹਰਨ ਕਿਉਂ ਦਿੰਦਾ ਭਰਾਵੋ? ਸਰਕਾਰਾਂ ਸਰਕੂਰਾਂ ਕੋਈ ਅੱਡੋ ਅੱਡ ਨਹੀਂ ਹੈਗੀਆਂ, ਉਹ ਇਕੱਠੀਆਂ ਨੇ, ਚਾਹੇ ਪੰਜਾਬ ਦੀ ਆ ਚਾਹੇ ਹਰਿਆਣੇ ਦੀ ਆ, ਕਿਉਂਕਿ ਉਹਨਾਂ ਲੋਕਾਂ ਨੂੰ ਵੇਚਣਾ, ਲੋਕਾਂ ਦੇ ਹਿੱਤ ਵੇਚਣੇ ਆ। ਇਸ ਕਰਕੇ ਜੇ ਸਰਕਾਰਾਂ ਨੇ ਟੱਕਰ ਲੈਣੀ ਆ ਤਾਂ ਇਕੱਠ ਲੋਹੇ ਦੀ ਲੱਠ ਬਣਨਾ ਪਊਗਾ। ਹੁਣ ਇਕੱਠ ਤਾਂ ਹੋ ਜਾਂਦਾ, ਫਿਰ ਲੋਹੇ ਦੀ ਲੱਠ ਕੀ ਹੋਈ ਬਈ? ਲੋਹੇ ਦੀ ਲੱਠ ਭਰਾਵੋ ਉਹ ਹੁੰਦੀ ਹੈ ਜਿਹੜੀ ਗੁਰੂ ਗੋਬਿੰਦ ਸਿੰਘ ਨੇ ਸਾਡੇ ਦਿਮਾਗਾਂ ਦੇ ਵਿੱਚ ਚੇਤਨਾ ਭਰੀ ਸੀ, ਜਦੋਂ ਸਾਡਾ ਸਿਰ ਸੀਸ ਬਣ ਗਿਆ ਸੀ।
ਬੋਲੇ ਸੋ ਨਿਹਾਲ।
ਜਦੋਂ ਸਿਰਾਂ ਨੂੰ ਸੀਸ ਬਣਾਇਆ ਸੀ, ਉਦੋਂ ਫਿਰ ਇਕੱਠ ਲੋਹੇ ਦੀ ਲੱਠ ਬਣਿਆ ਸੀ ਤੇ 1.25 ਲੱਖ ਨਾਲ ਇੱਕ ਲੜਿਆ। ਲੜਿਆ ਕਿ ਨਹੀਂ ਬਈ?
ਲੜਿਆ।
ਤੁਹਾਨੂੰ ਵੀ 1.25 ਲੱਖ ਨਾਲ ਲੜਨ ਵਾਸਤੇ ਸੀਸ ਤਲੀ ਤੇ ਧਰਨੇ ਪੈਣਗੇ। ਤਲੀ ਤੇ ਧਰਨ ਦਾ ਅਰਥ ਕੀ ਹੁੰਦਾ? ਗਲਤ ਤੇ ਠੀਕ ਦੀ ਪਹਿਚਾਣ ਕਰਨੀ, ਕੀ ਗਲਤ ਹੋ ਰਿਹਾ, ਕੀ ਠੀਕ ਹੋ ਰਿਹਾ। ਤੁਹਾਡੇ ਇਹ ਸਿਰ ਦੇ ਵਿੱਚ ਐਡਾ ਕੁ ਪੁਰਜਾ, ਇੱਕ ਪੁਰਜਾ ਜਿਹਨੂੰ ਦਿਮਾਗ ਕਹਿੰਦੇ ਆ, ਉਹਨੇ ਸੋਚਣਾ ਹੁੰਦਾ, ਤੋਲਣਾ ਹੁੰਦਾ, ਮੈਂ ਕਿਹੜੇ ਪਾਸੇ ਖੜਾ। ਕੀ ਆ ਜਿਹੜਾ ਭ੍ਰਿਸ਼ਟ ਮੈਨੇਜਮੈਂਟ ਅੰਦਰ ਬੈਠੀ ਆ, ਤੁਹਾਡੇ ਚੋਂ ਖਰੀਦਣਗੇ, ਲਾਲਚ ਦੇਣਗੇ ਤੁਹਾਨੂੰ ਵੀ ਆ ਜਾਓ, ਇਹ ਯੂਨੀਅਨ ਵਾਲੇ ਤਾਂ ਉਹੀ ਹੁੰਦੇ ਆ। ਇਹ ਇਕੱਲਾ ਤੁਹਾਡੇ ਖਿਲਾਫ ਨਹੀਂ ਹੋਣਾ, ਸਾਡੇ ਚੋਂ ਵੀ ਕਈਆਂ ਨੂੰ ਖਰੀਦਦੇ ਰਹੇ ਆ, ਇਹ ਪੱਟੇ ਆ। ਪਰ ਭਰਾ ਮੇਰਿਓ, ਉਹ ਬੱਚਿਆਂ ਨੂੰ ਯਾਦ ਰੱਖਿਓ ਜਿਹੜੇ ਸਰਹੰਦ ਦੀਆਂ ਨੀਹਾਂ ਦੇ ਵਿੱਚ ਚਿਣੇ ਗਏ ਸੀ, ਉਹ ਜਿਹੜੇ ਚਮਕੌਰ ਦੀ ਗੜ੍ਹੀ ਦੇ ਵਿੱਚ ਆ ਸੀਸ ਦੇ ਕੇ ਗਏ ਸੀ। ਕਾਹਦੇ ਵਾਸਤੇ? ਗੈਰਤ ਅਣਖ ਵਾਸਤੇ। ਜ਼ੁਲਮਾਂ ਮੂਹਰੇ ਝੁਕੇ ਨਹੀਂ ਸੀ, ਬੜੇ ਅਮੀਰ ਘਰ ਦੇ ਬੱਚੇ ਸੀ ਉਹ। ਗੁਰੂ ਗੋਬਿੰਦ ਸਿੰਘ ਬਾਦਸ਼ਾਹ ਸੀ, ਕਿਉਂਕਿ ਉਹਦਾ ਵਿਚਾਰ ਸੀ ਜਿਹੜਾ ਲੋਕ ਪੱਖੀ ਸੀ। ਇਤਿਹਾਸ ਦੱਸਦਾ ਸਾਡਾ ਭਗਤ ਸਿੰਘ ਸੂਰਮਾ ਕਿਸੇ ਗਰੀਬ ਘਰ ਦਾ ਮੁੰਡਾ ਨਹੀਂ ਸੀ, ਖਾਂਦੇ ਪੀਂਦੇ ਪਰਿਵਾਰ ਚੋਂ ਸੀ। ਉਸ ਸਮੇਂ ਅੰਗਰੇਜ਼ਾਂ ਦੀ ਪੁਲਿਸ ਦੇ ਵਿੱਚ ਉਹਦਾ ਪਿਓ ਥਾਣੇਦਾਰ ਸੀ, ਪਰ ਨੌਕਰੀ ਨੂੰ ਲੱਤ ਮਾਰ ਕੇ ਉਹ ਗਦਰ ਕੀਤਾ ਉਹ ਯੋਧੇ ਨੇ, ਉਹਦੇ ਪਰਿਵਾਰ ਨੇ ਕੀਤਾ, ਕਿਉਂਕਿ ਸਿਰ ਸੀ ਜਿਹੜਾ ਸੀਸ ਬਣ ਗਿਆ ਸੀ। ਉਦੋਂ ਬਾਅਦ ਆਉਂਦੇ ਆ ਰਾਜਗੁਰੂ ਸੁਖਦੇਵ।
ਬੜੇ ਡਰਾਵੇ ਆਏ, ਪਰ ਫਾਂਸੀਆਂ ਹੱਸ ਕੇ ਚੁੰਮੀਆਂ। ਸਿੱਖ ਇਤਿਹਾਸ ਦੇ ਵਿੱਚ ਆਉਂਦਾ ਹੈ, ਬੰਦ ਬੰਦ ਕੱਟੇ ਗਏ। ਸੀ ਕਿਉਂ ਨਹੀਂ ਕਹੀ? ਕਿਉਂਕਿ ਜਿਹੜਾ ਸਿਰ ਉਹ ਸੀਸ ਬਣ ਗਿਆ ਸੀ, ਸਮਝ ਗਿਆ ਸੀ ਸੱਚ ਕੀ ਆ, ਝੂਠ ਕੀ ਆ। ਸੋ ਭਰਾ ਮੇਰੇ, ਕੱਲ ਨੂੰ ਅਸੀਂ ਜਾ ਰਹੇ ਹਾਂ ਉਹ ਸੂਰਮੇ ਦੇ ਪਿੰਡ ਵਿੱਚ, ਸ਼ਹੀਦ ਆਜ਼ਮ ਕਰਤਾਰ ਸਿੰਘ ਸਰਾਭੇ ਦੇ। ਤੁਹਾਨੂੰ ਵੀ ਸੱਦਾ ਦੇਵਾਂਗੇ, ਆਇਓ ਜਿੰਨੇ ਕੁ ਆ ਸਕੇ, ਕੋਈ ਨਹੀਂ, ਲੜਾਈ ਲੜੋ ਤੁਸੀਂ। ਉਹ ਸਰਾਭਾ ਜਿਹਨੇ ਇਸ ਹਿੰਦੁਸਤਾਨ ਨੂੰ ਆਜ਼ਾਦ ਕਰਾਉਣ ਦਾ ਸੁਪਨਾ ਲਿਆ ਸੀ, ਉਹ ਲੜਿਆ, ਬਹੁਤ ਤਕੜੇ ਘਰ ਦਾ ਸੀ ਜਿਹੜਾ ਉਦੋਂ ਅਮਰੀਕਾ ਜਾ ਕੇ ਪੜ੍ਹਾਈ ਕਰਨ ਗਿਆ ਸੀ। ਸੁਪਨਾ ਤਾਂ ਉਹ ਲੈ ਕੇ ਗਿਆ ਸੀ ਬਈ ਬਹੁਤ ਤਕੜੀ ਪੜ੍ਹਾਈ ਕਰਕੇ ਬੜਾ ਵੱਡਾ ਅਫਸਰ ਬਣੂਗਾ, ਪਰ ਅਫਸਰ ਬਣਿਆ ਉਹ ਸਾਡਾ ਕਿਰਤੀ ਲੋਕਾਂ ਦਾ। ਅੱਜ ਵੀ ਕਰਤਾਰ ਸਿੰਘ ਸਰਾਭਾ, ਬਾਬਾ ਕਹਿੰਦੇ ਅਸੀਂ ਬਾਬਾ, ਓਏ 19 ਸਾਲ ਦਾ ਬਾਬਾ ਕਿਉਂ ਆ? ਸੋਚ ਕੇ ਦੇਖੋ, 19 ਸਾਲ ਦਾ ਬਾਬਾ। ਭਗਤ ਸਿੰਘ 23 ਸਾਲ ਦਾ ਰਹੂਗਾ, ਊਧਮ ਸਿੰਘ 35 ਸਾਲ ਦਾ ਹੀ ਰਹੂਗਾ। ਬਥੇਰੀਆਂ ਪੀੜ੍ਹੀਆਂ ਹੋ ਹੋ ਮਰ ਗਈਆਂ। ਬਸ ਇੱਕੋ ਹੀ ਗੱਲ ਆ ਵੀ ਉਹ ਲੋਕਾਂ ਖਾਤਰ ਲੜੇ ਆ, ਲੋਕਾਂ ਖਾਤਰ ਸੰਘਰਸ਼ ਕਰੇ ਆ। ਸੋ ਭਰਾ ਮੇਰੇ, ਜਿਹੜੀ ਤੁਸੀਂ ਲੜਾਈ ਲੜਦੇ ਹੋ, ਇਹ ਤੁਸੀਂ ਆਪ ਦੀ ਖਾਤਰ ਨਹੀਂ ਲੜਦੇ, ਤੁਸੀਂ ਸਾਡੀ ਖਾਤਰ ਵੀ ਲੜਦੇ ਹੋ। ਅਸੀਂ ਤੁਹਾਡੀ ਹਮਾਇਤ ਤੇ ਤਾਂ ਆਏ ਆ, ਕਿਉਂਕਿ ਜੇ ਵੇਰਕਾ ਮਿਲਕ ਪਲਾਂਟ ਗੁਜਰਾਤੀਆਂ ਨੂੰ ਮਿਲ ਜਾਂਦਾ, ਯੂਨੀਵਰਸਿਟੀ ਜਿਹੜੀ ਚ ਆਪਾਂ ਪਰਸੋਂ ਡਾਂਗਾਂ ਖਾ ਕੇ ਆਏ ਆ, ਸਾਡਾ ਅਮਨਦੀਪ ਲਾਤੋ ਅਜੇ ਮੰਜੇ ਤੇ ਪਿਆ, ਇਹ ਕਹਿੰਦੇ ਅਸੀਂ ਕੁਛ ਕੀਤਾ ਨਹੀਂ। ਤਾਰਾਂ ਨਾਲ ਕੱਪੜੇ ਕਿੰਨਿਆਂ ਦੇ ਪਾਟੇ, ਬੈਰੀਕੇਡ ਤੋੜੇ ਆ, ਸ਼ਾਂਤੀ ਵੀ ਰੱਖੀ ਆ ਤੇ ਬੈਰੀਕੇਡ ਪੁੱਠੇ ਵੀ ਕੀਤੇ ਹੁੰਦੇ ਦੇਖੇ ਹੋਣਗੇ ਤੁਸੀਂ। ਤੇ 4 ਵਜੇ ਯੂਨੀਵਰਸਿਟੀ 'ਚ ਵੀ ਗਏ ਆ। ਜੇ ਸਾਡੇ ਸੀਨਿਆਂ ਦੇ ਵਿੱਚ ਧੱਕ ਹੈ, ਜੇ ਸਾਡੇ ਸੀਨਿਆਂ ਦੇ ਵਿੱਚ ਅਣਖ ਆ, ਰੜਕ ਆ, ਤਾਂ ਰੇਤ ਦੀਆਂ ਕੰਧਾਂ ਕਿੰਨਾ ਚਿਰ ਖੜਨਗੀਆਂ ਸਾਡੇ ਮੂਹਰੇ? ਇਹ ਰੇਤੇ ਦੇ ਗੇਟ ਆ, ਰੇਤੇ ਦੇ, ਇਹ ਨਹੀਂ ਖੜਨੇ। ਰੌਲਾ ਇਹ ਆ ਵੀ ਕੱਲੇ ਕੱਲੇ ਮਾਰ ਨਾ ਖਾਓ, ਇਕੱਠੇ ਹੋ ਕੇ ਅੱਗੇ ਆਓ, ਆਪਣਿਆਂ ਨੂੰ ਨਾਲ ਜੋੜਨਾ। ਸੋ ਭਰਾ ਮੇਰੇ, ਕੱਤੇ ਦਾ ਮਹੀਨਾ ਬੜਾ ਬੜਾ ਕਸੂਤਾ ਫਸਿਆ ਹੋਇਆ। ਪਰਸੋਂ ਕੀ ਗਏ ਸੀ ਤੁਸੀਂ ਇਹਨਾਂ ਨੇ ਦੇਖਿਆ ਮੇਰਾ ਹਾਲ ਕੀ ਸੀ ਖੇਤ, ਕਿਉਂਕਿ ਮੈਂ ਉਹ ਲੀਡਰ ਹਾਂ, ਨੱਕੇ ਵੀ ਵੱਢਦਾ, ਜਥੇ ਵੀ ਬਣਾਉਣੇ ਆ, ਉਮਰ ਕੈਦਾਂ ਵੀ ਕੱਟੀਆਂ। ਸੁਪਰੀਮ ਕੋਰਟ ਦੇ ਫੈਸਲੇ ਨੂੰ ਤੁਸੀਂ ਪੈਰਾਂ ਥੱਲੇ ਰਗੜਿਆ। ਅਸੀਂ ਉਸ ਭੱਠੀ ਦੇ ਵਿੱਚੋਂ ਤਪ ਕੇ ਬਣੇ ਹੋਏ ਆਗੂ ਆ, ਕੱਲੇ ਚਿੱਟੇ ਲੀੜੇ ਪਾਉਣ ਵਾਲੇ ਆਗੂ ਨਹੀਂ ਆ। ਇਸ ਕਰਕੇ ਅੱਜ ਵੀ ਹਜੇ ਦਿਮਾਗ ਦੇ ਵਿੱਚ ਖੜਾ ਵੀ ਕਿਆਰੇ ਕਿੱਧਰ ਨੂੰ ਪਾਉਣੇ ਆ, ਟਰੈਕਟਰ ਕਿਸੇ ਦਾ ਮੰਗ ਕੇ ਜਾਣਾ, ਫੇਰ ਵੀ ਆ ਤੀਜੇ ਥਾਂ ਤੇ ਹਾਜ਼ਰੀ ਆ। ਸੋ ਭਰਾਵੋ, ਆਓ ਇਸ ਰਸਤੇ ਨੂੰ ਚੁਣੀਏ, ਕਿਸੇ ਤੋਂ ਨਹੀਂ ਬਾਹਲੀ ਆਸ ਰੱਖੀ ਜਾਣੀ। ਖੁਦ ਤੁਸੀਂ ਆਗੂ ਬਣੋਗੇ ਖੁਦ। ਅਸੀਂ ਫੈਸਲਾ ਕੀਤਾ ਪੰਜਾਬ ਦੇ ਸਾਰੇ ਮਿਲਕ ਪਲਾਂਟਾਂ ਦੇ ਵਿੱਚ ਆਪਾਂ ਹੱਥ ਵਧਾਏ ਆ। ਕਿਉਂ ਵੀ ਬਠਿੰਡੇ ਵਾਲੇ ਕਿੱਥੇ ਆ?
ਜਸਵੀਰ ਬਠਿੰਡਾ ਹੋ ਰਿਹਾ ਜੀ।
ਜਸਵੀਰ ਬਠਿੰਡਾ, ਕੱਲ ਹੀ ਮੇਰੀ ਗੱਲ ਹੋਈ ਸੀ, ਕਿਉਂਕਿ ਮਿਲਕ ਪਲਾਂਟ ਸਾਡੇ ਆ ਕਿਸਾਨਾਂ ਮਜ਼ਦੂਰਾਂ ਦੇ, ਇਹ ਵਿਕਣ ਨਹੀਂ ਦੇਣੇ, ਬਚਾ ਕੇ ਰੱਖਣੇ ਆ। ਇਸ ਕਰਕੇ ਅਸੀਂ ਲੜਾਈ ਸਾਂਝੀ ਕਰਤੀ। ਜੇ ਭੋਰਾ ਭਰ ਵੀ ਤੁਹਾਡੇ ਤੇ ਜ਼ਬਰ ਕਰਨ ਲੱਗੇ ਤਾਂ ਪੈਰਾਂ ਥੱਲੇ ਅੱਗ ਮਚਾਵਾਂਗੇ, ਅੱਗ ਇਹਨਾਂ ਦੇ। ਹੌਸਲੇ 'ਚ ਰਹੋ। ਜੇ ਇੱਥੋਂ ਦਾ ਮੁੱਖ ਮੰਤਰੀ,
ਆ ਲਓ ਜੀ ਪਾਣੀ ਮੇਰਾ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਜੇ ਇੱਥੋਂ ਦੀ ਮੈਨੇਜਮੈਂਟ ਆ ਜਾਂ ਇਹਨਾਂ ਦੇ ਕੋਲੀ ਚੱਕ ਚੁਗਲੀਆਂ ਕਰਕੇ ਚਾਹੁੰਦੇ ਹੁਣ ਵੀ ਜਵਾਕਾਂ ਦੇ ਸਿਰ ਪਾੜ ਕੇ ਠਾਲ ਦਿਆਂਗੇ, ਇਹ ਪਾਟੇ ਹੋਏ ਸਿਰ ਬਹੁਤ ਵੱਡਾ ਪੰਜਾਬ ਦੇ ਵਿੱਚ ਲਹਿਰ ਖੜੀ ਕਰੂਗਾ। ਇਹਨਾਂ ਦਾ ਡੁੱਲਿਆ ਹੋਇਆ ਖੂਨ ਇਹ ਖੇਤਾਂ ਤੱਕ ਸੁਨੇਹਾ ਦੇਊਗਾ। ਖੇਤਾਂ ਵਾਲੇ, ਵਿਹੜਿਆਂ ਵਾਲੇ ਮਜ਼ਦੂਰ ਇੱਥੇ ਝੁਕਾਂਗੇ ਸਾਰੇ, ਇਹਨਾਂ ਨੂੰ ਦੱਸਾਂਗੇ ਬੰਦੇ ਦੇ ਪੁੱਤ ਬਣ ਕੇ ਇਹਨਾਂ ਦੀਆਂ ਮੰਗਾਂ ਮੰਨੋ। ਬਾਕੀ ਮੰਨ ਚੁੱਕੇ ਆ, ਬਾਕੀ ਮੰਨ ਚੁੱਕੇ ਆ। ਇਹ ਥੋੜਾ ਜਿਹਾ ਸਖਤ ਸੁਭਾਅ ਦਾ ਸਾਡਾ ਵੀਰ, ਮੇਰੇ ਇਲਾਕੇ ਦਾ ਹੀ ਆ, ਮੈਂ ਜਾਣਦਾ ਚੰਗੀ ਤਰ੍ਹਾਂ, ਤੇ ਸਾਡੇ ਬਾਰੇ ਇਹਨੂੰ ਵੀ ਜਾਣਨਾ ਚਾਹੀਦਾ। ਅਸੀਂ ਫਿਰ ਕਿਹੜੀ ਮਿੱਟੀ ਦੇ ਬਣੇ ਆ? ਅਸੀਂ ਇੰਨੇ ਕੁ ਨਾਲ ਖੜਨ ਵਾਲੇ ਨਹੀਂ। ਤੁਹਾਡੀਆਂ ਕੇਸ, ਤੁਹਾਡੀਆਂ ਸਜ਼ਾਵਾਂ ਸਾਡੇ ਇਸ ਵਿਚਾਰ ਨੂੰ ਹਰਾ ਨਹੀਂ ਸਕੀਆਂ ਤੇ ਨਾ ਹਰਾ ਸਕਣਗੀਆਂ। ਸਾਡਾ ਵਿਚਾਰ ਬਾਬੇ ਨਾਨਕ ਤੋਂ ਸ਼ੁਰੂ ਹੁੰਦਾ, ਸਾਡਾ ਵਿਚਾਰ ਬਾਬੇ ਨਾਨਕ ਤੋਂ ਸ਼ੁਰੂ ਹੋ ਕੇ ਤੱਤੀਆਂ ਤਵੀਆਂ ਦੇ ਵਿੱਚ ਹੀ ਲੰਘਿਆ, ਚਰਖੜੀਆਂ ਤੇ ਚੜਿਆ, ਫਾਂਸੀਆਂ ਤੇ ਚੜਿਆ, ਬੰਦ ਬੰਦ ਕੱਟੇ ਗਏ, ਪਰ ਵਿਚਾਰ ਹਾਰਿਆ ਨਹੀਂ। ਵਿਚਾਰ ਨੂੰ ਪਰਨਾ ਕੇ ਹੀ ਲੜਿਆ ਜਾ ਸਕਦਾ, ਅੰਨੇ ਧੁੰਦ ਨਹੀਂ ਲੜਿਆ ਜਾ ਸਕਣਾ। ਸਿਆਸੀ ਤੌਰ ਤੇ ਪਰਪੱਕ ਹੋ, ਜੰਗ ਜਿੱਤਾਂਗੇ, ਤੁਹਾਡੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।